ਵੀ ਪੰਚਾਇਤ ਮੁੱਢਲੀ ਇਕਾਈ ਆ ਪਿੰਡ ਦੀ, ਪੰਚਾਇਤ ਲੋਕ ਰਾਜ ਦੀ ਜੜ ਹੈ। ਸੋ ਪੰਚਾਇਤ ਨੇ ਸਮੇਂ ਦੀ ਸਰਕਾਰ ਨੂੰ ਕੀ ਕਿਹਾ? ਸਮੇਂ ਦੀ ਸਰਕਾਰ ਨੂੰ ਕਿਹਾ ਵੀ ਸਤਿਕਾਰਯੋਗ ਪੰਜਾਬ ਵਾਸੀਆਂ ਨੇ ਤੁਹਾਨੂੰ ਚੁਣਿਆ, ਸੋ ਪੰਚਾਇਤ ਦਾ ਤੁਹਾਨੂੰ ਸਤਿਕਾਰ ਦੇਣਾ ਸਾਡਾ ਧਰਮ ਬਣਦਾ, ਵੀ ਲੋਕਾਂ ਨੂੰ ਸਤਿਕਾਰ ਦੇਣਾ ਸਾਡਾ ਧਰਮ ਬਣਦਾ। ਇਸ ਤਹਿਤ ਵੱਖੋ ਵੱਖਰੇ ਸਮੇਂ ਰਿਕਾਰਡ ਮੁਤਾਬਕ ਮੈਂ Labh Singh Ugoke ਨਾਲ ਗੱਲ ਕੀਤੀ। ਸੋ ਉਹਨਾਂ ਨੂੰ ਪਿੰਡ ਦੀ ਸਥਿਤੀ ਬਾਰੇ ਦੱਸਿਆ, ਉਹਨਾਂ ਨੂੰ ਦੱਸਿਆ ਵੀ ਕਿੰਨੀ ਸਾਡੇ ਕੋਲੇ ਗ੍ਰਾਂਟ ਪਈ ਹੈ, ਤੁਹਾਨੂੰ ਸਾਡੇ ਦਫ਼ਤਰ ਬੈਠੋ, ਮਹੀਨੇ 'ਚ ਇੱਕ ਵਾਰ ਲੋਕਾਂ ਦੀਆਂ ਸਮੱਸਿਆਵਾਂ ਸੁਣੋ। ਜਿਹੜੀ ਕੱਲ ਦੀ ਘਟਨਾ, ਉਹ ਮੈਂ ਬਾਰ-ਬਾਰ ਆਪਣਾ ਸਟੈਂਡ, ਪਿੰਡ ਦੀ ਗੱਲ ਸਪਸ਼ਟ ਕਰ ਚੁੱਕਿਆ ਵੀ ਪੰਜਾਬ ਸਰਕਾਰ ਸਿਹਤ ਸਹੂਲਤਾਂ ਦੇਣਾ ਚਾਹੁੰਦੀ ਹੈ। ਧੰਨਵਾਦ, ਤੁਸੀਂ ਸਿਹਤ ਸਹੂਲਤਾਂ ਦੇਣਾ ਚਾਹੁੰਦੇ ਹੋ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਪੰਚਾਇਤ ਦੀ ਕੀ ਮੰਗ ਸੀ? ਜਿਸ ਨੂੰ ਕਹਿੰਦਾ ਸੰਵਿਧਾਨ ਕਹਿੰਦਾ ਵੀ ਸਰਕਾਰ ਆ ਪਿੰਡ ਦੀ ਪੰਚਾਇਤ, ਉਸ ਦੀ ਕੀ ਮੰਗ ਸੀ? ਵੀ
ਮਾਰਨਾ ਇਹ ਮੈਨੂੰ ਬੰਦੇ।
ਅੱਛਾ।
ਇਹ Labh Singh Ugoke ਦੀ ਨਾਲ ਹੈਗਾ ਸਾਰਾ ਸਿਸਟਮ ਜੁੜਿਆ ਵਾ। ਮਾਰਨਾ ਇਹ ਮੈਨੂੰ ਬੰਦੇ।
ਅੱਛਾ।
ਇਹ Labh Singh Ugoke ਦੀ ਨਾਲ ਹੈਗਾ ਸਾਰਾ ਸਿਸਟਮ ਜੁੜਿਆ ਵਾ। ਕਈ ਨੌਜਵਾਨ ਇਲੈਕਸ਼ਨ ਲੜਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਆਓ, ਹੁਣ ਜਿਹੜੀ ਚੀਜ਼ 'ਚ ਮੈਂ ਆ, ਮੈਂ ਤੁਹਾਨੂੰ ਕਹਿ ਦਿੰਦਾ ਨਾ ਇਹ 'ਚ ਆਇਓ ਨਾ, ਫਿਰ ਤਾਂ ਚੰਗੀ ਗੱਲ, ਪਰ ਸਿਰ ਤੇ ਕਫਨ ਬੰਨ੍ਹ ਕੇ ਆਇਓ। ਜਦੋਂ ਦਾ ਸਰਪੰਚ ਬਣਿਆ 2018 ਤੋਂ ਬਾਅਦ 12 ਤਾਂ ਪਰਚੇ ਦਰਜ ਹੋਏ ਨੇ।
ਅੱਛਾ।
1.5 ਕਰੋੜ ਰੁਪਈਆ ਸਾਡੀ ਪੰਚਾਇਤ ਕੋਲੇ ਪਿਆ ਹੋਵੇ, ਸਰਪੰਚ MLA ਦੀ ਮਿੰਨਤ ਕਰਦਾ ਹੋਵੇ ਵੀ MLA ਸਾਹਿਬ ਆਹ ਕੰਮ ਚਲਾਓ, ਤੁਹਾਨੂੰ ਅੱਗੇ ਰੱਖ ਕੇ ਕੰਮ ਕਰਨਾ, ਤੁਹਾਡੇ ਤੋਂ ਉਦਘਾਟਨ ਕਰਾਉਣਾ, ਕੰਮ ਨਹੀਂ ਚਲਾ ਸਕਿਆ। ਜੇ ਤੁਸੀਂ ਚੰਗਾ ਕੰਮ ਕਰਨ ਤੁਰੋਗੇ, ਤੁਹਾਨੂੰ ਸਿੱਟਿਆ ਜਾਊ ਹਰ ਪਾਸੇ, ਰਾਜਨੀਤਿਕ ਦਲਾਂ ਬੰਨੀਓ, ਸਿਸਟਮ ਬੰਨੀਓ, ਫਿਰ ਤੁਸੀਂ ਇਕੱਲੇ ਰਹਿ ਜਾਂਦੇ ਹੋ। ਮਾਰ ਬੰਦੇ ਜਿਹੜੇ ਫੜੇ ਨੇ ਉਹਨਾਂ ਨੂੰ ਇਹਦੀ ਛਤਰ ਛਾਇਆ ਗਈ ਵੀ ਜੇ ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈਗਾ, ਮੈਡੀਕਲ ਸਾਜੋ ਸਮਾਨ ਹੈਗਾ, ਮੈਡੀਕਲ ਸਟਾਫ ਹੈਗਾ, ਉੱਥੇ ਤੁਸੀਂ ਚਲਾ ਕੇ ਦਿਖਾਓ। ਪਰ ਉਹ ਚੋਟ ਸੀ, ਬਹੁਤ ਅੰਦਰੂਨੀ ਚੋਟ ਸੀ ਸਰਕਾਰ ਤੇ, ਵੀ ਉਹਨਾਂ ਨੇ ਕਰਨਾ ਤਾਂ ਉੱਥੇ ਹੀ ਸੀਗਾ।
ਹਾਂ, ਉਸੇ ਨੂੰ ਰੰਗ
ਉਸੇ ਨੂੰ ਰੰਗ ਰੋਗਨ ਕਰਕੇ ਦਿਖਾਉਣਾ ਸੀ।
ਹਾਂ।
ਤਾਂ ਇਹ ਉੱਥੇ ਚਿੜਨਾ ਉਹਨਾਂ ਦਾ ਬਣਦਾ ਸੀਗਾ।
ਹਾਂ।
ਚਿੜ ਗਏ ਉਹ ਮੈਥੋਂ MLA।
ਹਾਂ।
ਤੇ MLA ਨੇ ਹੁਣ ਉਹ ਟੀਮ ਵਰਕ ਨਹੀਂ ਸਮਝਦਾ MLA। ਹਲਕਾ ਇੰਚਾਰਜ ਕੇਵਲ ਸਿੰਘ ਢਿੱਲੋਂ।
ਅੱਛਾ।
ਕੈਪਟਨ ਅਮਰਿੰਦਰ ਸਿੰਘ ਦੀ ਸੱਜੀ ਬਾਂਹ ਸੀਗਾ।
ਅੱਛਾ।
ਤੇ ਉਹਨੇ ਸੁਨੀਲ ਜਾਖੜ ਬਰਨਾਲੇ ਆਇਆ ਸੀਗਾ।
ਅੱਛਾ।
ਤੇ ਮੈਂ ਵੀ ਉੱਥੇ ਗਿਆ ਸੀ।
ਹਾਂ।
ਕਹਿੰਦਾ ਇਹ ਉਹ ਬੰਦਾ ਜੀ ਜਿਹੜਾ ਭਗਵੰਤ ਮਾਨ ਨਾਲ ਸਟੇਜ ਤੇ ਖੜਾ, ਲੋਕਾਂ ਮੂਹਰੇ ਇਹ ਗੱਲ ਕਹੀ।
ਅੱਛਾ।
ਮੈਂ ਆਪਦੇ ਪਿੰਡ ਵਾਸਤੇ ਕੁਝ ਮੰਗਣ ਗਿਆ ਸੀ।
ਹਾਂ।
ਤਾਂ ਉਹ ਚ ਵੀ ਇੱਧਰ ਉੱਧਰ ਕਰਕੇ ਦੋ ਪਰਚੇ ਤਾਂ ਉਹ ਸੌਗਾਤ ਮਿਲੀ। ਬੀਬੀ ਗੁਰਪ੍ਰੀਤ ਕੌਰ ਕੋਲੇ ਹੁਣ ਬੱਚਾ ਹੋਇਆ, ਕੁੜੀ ਹੋਈ ਆ, ਵਧਾਈਆਂ ਦਿੰਦਾ ਤੁਹਾਡੇ ਦੁਆਰਾ। ਤੇ ਕਿਉਂ ਨਹੀਂ ਮੁਹੱਲਾ ਕਲੀਨਿਕ 'ਚ ਡਿਲੀਵਰੀ ਹੋ ਗਈ? ਰਾਘਵ ਚੱਢਾ ਹੁਣ ਗਿਆ ਨਾ ਯੂਕੇ, ਉੱਥੇ ਅੱਖਾਂ ਦਾ ਇਲਾਜ ਕਰਾਉਣ ਗਿਆ।
ਅੱਛਾ।
ਹੁਣ ਇੰਡੀਆ 'ਚ ਕੋਈ ਹਸਪੀਟਲ ਹੀ ਹੈ ਨਹੀਂ ਜਾਂ ਮੁਹੱਲਾ ਕਲੀਨਿਕ ਹੈ ਹੀ ਨਹੀਂ।
ਸਤਿ
ਤੇ 1 ਮਿੰਟ 'ਚ ਬੰਦੇ ਨੇ ਕਤਲ ਕਰਤਾ। ਇਹੋ ਜਿਹੇ ਯਾਰਾਂ ਤੋਂ ਬਈ ਬਚ ਕੇ ਰਿਹਾ ਕਰੋ। ਅੱਜ ਸਾਡਾ ਇਸ ਭਰਾ ਜਿਹੜਾ ਹਮੇਸ਼ਾ ਹੀ, ਚਾਹੇ ਅਸੀਂ ਮੈਂ ਸੀ ਪਰਮਿੰਦਰ ਝੋਟਾ ਅੰਦਰ ਰਿਹਾ ਤਾਂ ਹਮੇਸ਼ਾ ਸਾਡੇ ਹੱਕ 'ਚ ਬੋਲਦਾ ਰਿਹਾ, ਤਾਂ ਕਿੰਨੇ ਵੀ ਪੰਜਾਬ ਦੇ ਨੌਜਵਾਨਾਂ ਦਾ ਕਤਲ ਹੋਇਆ ਹਨਾ, ਹਰੇਕ ਥਾਂ ਨਾ ਅੜ ਕੇ ਬੋਲਣ ਵਾਲਾ ਬੰਦਾ ਸੀ। ਪਿੰਡ ਦਾ ਹਰੇਕ ਕੰਮ ਕੀਤਾ ਤੇ ਪਿੰਡ ਦੇ ਲੋਕ ਅੱਜ ਸਾਰੇ ਇਕੱਠੇ ਨੇ। ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਵੀ ਸਹਿਣੇ ਪਹੁੰਚੋ ਬਈ, ਇਹ ਧਰਨਾ ਦਿਨ ਰਾਤ ਦਾ ਪੱਕਾ ਲੱਗ ਚੁੱਕਿਆ ਤੇ ਸਾਰੇ ਨੌਜਵਾਨਾਂ ਨੂੰ ਅਪੀਲ ਆ ਵੀ ਇਹਨੂੰ ਵੱਧ ਤੋਂ ਵੱਧ ਅੱਗੇ ਤੱਕ ਪਹੁੰਚਾਓ, ਤਾਂ ਕਿ ਉਹ ਇੱਕ ਚਿੱਟਾ ਪੀਣਾ, ਇੱਕ ਸੋਚ ਕੇ ਦੇਖੋ ਵੀ ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਉਹਦੇ ਇਹ ਯਾਰੀ ਦੇਖੋ ਵੀ ਉਹ ਬੰਦੇ ਨੇ ਘਰ ਢਹਿ ਗਿਆ ਸੀ ਉਹਦਾ, ਸੁਖਜਿੰਦਰ ਨੇ ਘਰ ਵੀ ਪਵਾ ਕੇ ਦਿੱਤਾ। ਜਦੋਂ ਵੀ ਉਹਨੂੰ ਪੈਸਿਆਂ ਦੀ ਕਿਤੇ ਵੀ ਚੀਜ਼ ਦੀ, ਉਹ ਬਿਮਾਰ ਹੋ ਗਿਆ ਸੀ, ਉਹਦਾ ਇਲਾਜ ਵੀ ਕਰਾ ਕੇ ਦਿੱਤਾ, ਉਹਦੇ ਪਰਿਵਾਰ ਨੂੰ ਜਦੋਂ ਵੀ ਲੋੜ ਪੈਂਦੀ ਸੀ ਹਮੇਸ਼ਾ ਖੜਦਾ ਸੀ। ਇਹ ਉਹਨੂੰ ਯਾਰੀ ਦਾ ਸਿਲਾ ਮਿਲਿਆ। ਅੱਜ ਕੱਲ੍ਹ ਦੇ ਯਾਰ ਦੇਖ ਲਓ ਤੁਸੀਂ ਕਿਹੋ ਜਿਹਾ, ਪਰ ਜਿਹੜੇ ਬੰਦੇ ਉਹਨਾਂ ਨੂੰ ਹਥਿਆਰ ਦੇ ਕੇ ਤੋਰਿਆ, ਸ਼ਰੇਆਮ ਬੰਦਾ ਲਾਈਵ ਹੋ ਕੇ ਗਿਆ। ਤੁਸੀਂ ਸੋਚ ਕੇ ਦੇਖੋ ਕਿੱਡੀ ਦਰਿੰਦਗੀ ਨਾਲ ਬੰਦੇ ਨੇ ਕਤਲ ਕੀਤਾ ਯਾਰ। ਉਹ ਬੰਦਾ ਜਿਹੜਾ ਹਮੇਸ਼ਾ ਨਾਲ ਬਹਿ ਕੇ 15 ਸਾਲ ਖਾਂਦਾ ਰਿਹਾ, ਉਹਨੇ ਕਿਵੇਂ ਥਾਲੀ 'ਚ ਛੇਦ ਕੀਤਾ। ਤੇ ਯਾਰ ਯਾਰੀ ਦੇ ਨਾਂ ਨੂੰ ਕਲੰਕ ਲਾ ਗਿਆ ਬੰਦਾ, ਹਨਾ। ਤੇ ਅੱਜ ਸਾਰੇ ਪੰਜਾਬ ਦੇ, ਜਿਵੇਂ ਉਹ ਪੰਜਾਬ ਲਈ ਅੜਦਾ ਸੀ, ਖੜਦਾ ਸੀ, ਉਵੇਂ ਸਾਰੇ ਪੰਜਾਬ ਨੂੰ ਉਹਦੇ ਹੱਕ 'ਚ ਲੜਨ ਦੀ ਲੋੜ ਹੈ। ਇਹ ਲੜਾਈ ਲੰਮੀ ਆ ਤੇ ਤੁਹਾਨੂੰ ਪਤਾ ਇੱਕ ਪਾਸੇ ਸਰਕਾਰ ਆ ਤੇ ਇੱਕ ਪਾਸੇ ਪੰਜਾਬ ਦੇ ਲੋਕ ਨੇ। ਫੈਸਲਾ ਤੁਸੀਂ ਕਰਨਾ। ਜੇ ਸਰਕਾਰ ਕਹਿੰਦੀ ਸਾਮ ਦਾਮ ਦੰਡ ਭੇਦ ਦਾ ਇਹ ਇੱਕ ਅੰਗ ਹੈ ਜੋ ਸਰਕਾਰ ਨੇ ਕਰਕੇ ਦਿਖਾਇਆ। ਆਉਣ ਵਾਲੇ ਸਮੇਂ 'ਚ ਹੋਰ ਨੌਜਵਾਨਾਂ ਦੇ ਵੀ ਕਤਲ ਹੋਣਗੇ ਜੇ ਤੁਸੀਂ ਨਾ ਸੁਧਰੇ ਤੇ ਜੇ ਨਾ ਪੰਜਾਬ ਦੇ ਲੋਕਾਂ
ਵੱਡੀ ਆਬਾਦੀ ਆ ਪਿੰਡ ਦੀ, 30,000 ਦੀ ਆਬਾਦੀ ਆ, ਮਿਨੀ PHC ਚੱਲਦੀ ਆ, ਪ੍ਰਾਇਮਰੀ ਹੈਲਥ ਸੈਂਟਰ ਚੱਲ ਰਿਹਾ, ਵੀ ਉਸ ਨੂੰ ਬੰਦ ਕਰਕੇ ਤੁਸੀਂ ਇਹ ਜਿਹੜਾ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕ ਨਾ ਖੋਲੋ। ਜੇ ਕਿਤੇ ਤੁਹਾਡੇ ਕੋਲੇ ਫੰਡਾਂ ਦੀ ਪ੍ਰੋਬਲਮ ਆ, ਪੈਸੇ ਹੈ ਨਹੀਂਗੇ ਜਾਂ ਬਿਲਡਿੰਗ ਨਹੀਂ ਬਣਾ ਸਕਦੇ, ਤਾਂ ਪੰਚਾਇਤ ਨੇ ਇਹ ਵੀ ਗੱਲ ਕਹੀ ਸੀ ਵੀ ਤੁਹਾਨੂੰ ਅਸੀਂ ਪਈ ਪਵਾਈ ਬਿਲਡਿੰਗ ਦੇ ਦਿਆਂਗੇ। ਵੱਡਾ ਪੁਲਿਸ ਬਲ ਪਿੰਡ 'ਚ ਆਇਆ, ਤੁਸੀਂ ਪਹਿਲਾਂ ਵੀ ਵੀਡੀਓ ਦੇਖ ਲਈ ਹੋਊ, rapid action force, ladies police ਮੁਲਾਜ਼ਮ, ਸਾਰੇ ਜ਼ਿਲ੍ਹੇ ਦੀ ਪੁਲਿਸ ਇੱਥੇ ਬੁਲਾ ਕੇ ਭਰੀ ਸਭਾ 'ਚ ਲੋਕਾਂ ਦੀ ਹਾਜ਼ਰੀ ਵਿੱਚ ਮੈਨੂੰ, ਇੱਕ ਚੁਣੀ ਹੋਈ ਪੰਚਾਇਤ ਨੂੰ ਇਹ ਕਹਿਣਾ ਵੀ ਮਾਰ ਮਾਰ ਥੱਪੜ ਤੈਨੂੰ ਜਿੰਨਾ ਚਿਰ ਅੰਦਰ ਨਹੀਂ ਕਰਾਇਆ। ਵੱਡੇ ਵੱਡੇ ਸੀਨੀਅਰ ਪੁਲਿਸ ਅਧਿਕਾਰੀ ਖੜੇ ਸੀ। ਮੈਂ ਗੱਲ ਕਰਦਾ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਗੱਲ ਕਰਦੇ ਆ, ਇਹ ਗੱਲ ਕਰਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ। ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਲੇ ਬੰਦੇ ਆ। ਕੀ ਤੁਸੀਂ ਹਿੰਮਤ ਕਰੋਗੇ ਆਪਣੇ MLA ਦੇ ਖਿਲਾਫ ਕਾਰਵਾਈ ਕਰਨ ਦੀ?
ਉਸ ਨੂੰ ਤੁਸੀਂ ਵਿਧਾਨ ਸਭਾ ਸਪੀਕਰ ਤੋਂ ਵੀ ਮੰਗ ਕਰਦਾ ਵੀ ਉਸ ਨੂੰ ਉਸ ਦੀ ਐਮਐਲਏ ਸ਼ਿਪ ਤੋਂ ਡਿਸਮਿਸ ਕੀਤਾ ਜਾਊਗਾ। ਇਹ ਪੁਲਿਸ ਦੀ ਰਿਪੋਰਟ ਅਨੁਸਾਰ ਮੈਂ ਗੱਲ ਕਹਿ ਰਿਹਾ ਵੀ ਜਾਨ ਨੂੰ ਮੇਰੀ ਨੂੰ ਖਤਰਾ। ਉਸ ਤੋਂ ਬਾਅਦ ਆਮ ਆਦਮੀ ਦਾ ਇੱਕ ਐਮਐਲਏ ਆ ਕੇ ਲੋਕਾਂ ਦੇ ਮੂਹਰੇ ਇਹ ਭੱਦੀ ਸ਼ਬਦਾਵਲੀ ਵਰਤੇ ਵੀ ਮਾਰ ਮਾਰ ਥੱਪੜ ਤੈਨੂੰ ਮੈਂ ਅੰਦਰ ਕਰਾ ਦੂੰ।
ਹੈਲੋ। ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ। ਹੈਲੋ। ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਜੇ ਤੂੰ ਕਿਸੇ ਅਸਲ ਦਾ ਹੈਗਾ, ਜੇ ਤੂੰ ਕਿਸੇ ਜੜੀ ਦਾ ਹੈਗਾ, ਤਾਂ ਸਾਰੇ ਆਮ ਆਦਮੀ ਦਾ ਇਕੱਠ ਕਰ ਲਈਂ ਤੇ ਮੈਂ ਪਿੰਡ ਦਾ ਵੀ ਸੱਦੂੰ। ਮੈਂ ਕੱਲੇ ਨਾਲ ਕੱਲਾ ਟੱਕਰੀਂ, ਚਾਹੇ ਮੇਰੇ ਥਪੇੜੇ ਮਾਰ ਲਈਂ, ਚਾਹੇ ਕੁਛ ਕਰ ਲਈਂ। ਸੋ ਅੱਜ ਜਿਹੜਾ ਸਹਿਣੇ ਵਿਖੇ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ, ਉੱਥੇ ਜਿਹੜਾ ਲੋਕ ਪੱਖੀ ਚੀਜ਼ਾਂ ਨੇ ਉਸ ਦਾ ਕਿਸ ਤਰ੍ਹਾਂ ਘਾਣ ਕੀਤਾ ਜਾ ਰਿਹਾ ਸਰਕਾਰ ਦਾ, ਇਸ ਬਾਰੇ ਤੁਹਾਨੂੰ ਦੱਸਦਾ ਵੀ ਮੇਰੀ 10 ਕੁ ਮਿੰਟ ਦੀ ਵੀਡੀਓ ਆ, ਇਸ ਨੂੰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਵੱਡੇ ਅਧਿਕਾਰਾਂ ਦੀ ਸਾਡਾ ਹਨਨ ਹੋ ਰਿਹਾ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਦੱਸਿਓ ਵੀ ਗੱਲ ਸਹੀ ਆ ਕਿ ਨਹੀਂ। ਸੋ ਦੋਸਤੋ, ਆਮ ਆਦਮੀ ਪਾਰਟੀ ਨੇ ਇੱਕ ਫੈਸਲਾ ਕੀਤਾ ਵੀ ਪੰਜਾਬ 'ਚ ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੋਲ੍ਹਣੇ ਆ। ਧੰਨਵਾਦ ਤੁਹਾਡਾ, ਸਿਹਤ ਪ੍ਰਤੀ ਜੇ ਸਹੂਲਤਾਂ ਦੇ ਰਹੇ ਹੋ, ਧੰਨਵਾਦ ਕਰਦੇ ਹਾਂ ਤੁਹਾਡਾ। ਇੱਕ ਪੰਚਾਇਤ ਵੱਲੋਂ ਸਾਰੀਆਂ ਬੀਬੀਆਂ ਖੜੀਆਂ, ਧੰਨਵਾਦ ਕਰਦੇ ਹਾਂ। ਸੋ ਗ੍ਰਾਮ ਪੰਚਾਇਤ ਸਹਿਣਾ ਨੇ ਇਹ ਕਿਹਾ ਸੀ ਵੀ ਸਾਡੇ ਬਹੁਤ ਵੱਡੀ ਆਬਾਦੀ ਆ, ਪਿੰਡ ਦੀ 30,000 ਦੀ ਆਬਾਦੀ ਆ, ਮਿਨੀ PHC ਚੱਲਦੀ ਆ, ਪ੍ਰਾਇਮਰੀ ਹੈਲਥ ਸੈਂਟਰ ਚੱਲ ਰਿਹਾ, ਵੀ ਉਸ ਨੂੰ ਬੰਦ ਕਰਕੇ ਤੁਸੀਂ ਇਹ ਜਿਹੜਾ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕ ਨਾ ਖੋਲ੍ਹੋ। ਪੰਚਾਇਤ ਤੁਹਾਨੂੰ ਅੱਡ ਜਗ੍ਹਾ ਦੇਣ ਨੂੰ ਤਿਆਰ ਹੈ, ਫ੍ਰੀ ਆਫ ਕਾਸਟ ਜਗ੍ਹਾ ਦੇਣ ਨੂੰ ਤਿਆਰ ਹੈ, ਤੁਸੀਂ ਉੱਥੇ ਇਹ ਚੀਜ਼ਾਂ ਸਹੂਲਤ ਦੇ ਸਕਦੇ ਹੋ, ਅਸੀਂ ਤੁਹਾਡਾ ਧੰਨਵਾਦ ਕਰਾਂਗੇ। ਜੇ ਕਿਤੇ ਤੁਹਾਡੇ ਕੋਲੇ ਫੰਡਾਂ ਦੀ ਪ੍ਰੋਬਲਮ ਆ, ਪੈਸੇ ਹੈ ਨਹੀਂ ਗੇ ਜਾਂ ਬਿਲਡਿੰਗ ਨਹੀਂ ਬਣਾ ਸਕਦੇ, ਤਾਂ ਪੰਚਾਇਤ ਨੇ ਇਹ ਵੀ ਗੱਲ ਕਹੀ ਸੀ ਵੀ ਤੁਹਾਨੂੰ ਅਸੀਂ ਪਈ ਪਵਾਈ ਬਿਲਡਿੰਗ ਦੇ ਦਿਆਂਗੇ, ਕਿਉਂਕਿ ਸਿਹਤ ਸਹੂਲਤਾਂ ਦਾ ਮਸਲਾ। ਸੋ ਉਹ ਅੱਜ ਧੱਕੇ ਨਾਲ, ਧੱਕੇਸ਼ਾਹੀ ਨਾਲ ਉਸ ਦਾ ਅੱਜ ਉਦਘਾਟਨ ਕਰਕੇ ਗਿਆ। ਵੱਡਾ ਪੁਲਿਸ ਬਲ ਪਿੰਡ 'ਚ ਆਇਆ, ਤੁਸੀਂ ਪਹਿਲਾਂ ਵੀ ਵੀਡੀਓ ਦੇਖ ਲਈ ਹੋਊ, rapid action force, ladies police ਮੁਲਾਜ਼ਮ, ਸਾਰੇ ਜ਼ਿਲ੍ਹੇ ਦੀ ਪੁਲਿਸ ਇੱਥੇ ਬੁਲਾ ਕੇ ਸੋ ਉਦਘਾਟਨ ਕਰਕੇ ਗਏ ਆਮ ਆਦਮੀ ਦਾ MLA Labh Singh Ugoke. ਕਿ ਜਿਹੜਾ ਬੰਦਾ ਕਹਿੰਦਾ ਸੀ ਮੈਂ ਤੁਹਾਡੇ ਵਿੱਚ ਆਮ ਆ, ਵੀ ਮੈਂ ਆਮ ਆਇਆ ਕਰੂੰਗਾ, ਕਿ ਉਹ ਲੋਕਾਂ ਦੀ ਹਾਜ਼ਰੀ ਵਿੱਚ ਲੋਕਾਂ ਨੂੰ ਲੈ ਕੇ ਉਦਘਾਟਨ ਨਹੀਂ ਕਰ ਸਕਿਆ? ਕੀ ਉਸ ਨੂੰ ਅੱਜ ਪਿੰਡ ਤੋਂ ਮੂੰਹ ਛੁਪਾ ਕੇ ਭੱਜਣਾ ਕਿਉਂ ਪਿਆ? ਸੋ ਉੱਥੇ ਧਰਨਾ ਚੱਲ ਰਿਹਾ ਸੀ, ਧਰਨੇ 'ਚ ਸਾਰੇ ਧਰਨਾਕਾਰੀ ਬੋਲ ਰਹੇ ਸੀਗੇ, ਸ਼ਾਂਤਮਈ ਧਰਨਾ ਸੀਗਾ। ਪੁਲਿਸ ਨੇ ਕਿਹਾ ਸੀ ਵੀ ਲਾਅ ਐਂਡ ਆਰਡਰ the situation ਨੂੰ ਤੁਸੀਂ ਮੇਨਟੇਨ ਰੱਖਿਓ। ਸੋ ਇੱਕ ਪੰਚਾਇਤੀ ਨੁਮਾਇੰਦਾ ਹੋਣ ਕਰਕੇ ਮੇਰੀ ਜ਼ਿੰਮੇਵਾਰੀ ਸੀ ਵੀ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਦੀ ਸਥਿਤੀ ਨਾ ਆਵੇ। ਸੋ ਅਸੀਂ ਲਾਅ ਐਂਡ ਆਰਡਰ ਮੇਨਟੇਨ ਰੱਖਿਆ। ਲਾਭ ਸਿੰਘ ਆਏ ਭਾਰੀ ਪੁਲਿਸ ਬਲ ਨਾਲ ਤੇ ਉਹਨਾਂ ਨੇ ਕਿਹਾ ਵੀ ਮੈਂ ਲੋਕਾਂ ਨਾਲ ਗੱਲ ਕਰਨਾ ਚਾਹੁੰਦਾ। ਸੋ ਉਹਨਾਂ ਨੂੰ ਸਾਰੀ ਕੰਡੀਸ਼ਨ ਪਿੰਡ ਦੀ ਦੱਸੀ ਗਈ ਵੀ ਆਹ ਕੰਡੀਸ਼ਨ ਆ ਪਿੰਡ ਦੀ, ਵੀ ਇਹ ਕਲੀਨਿਕ ਚੱਲ ਦਿਓ। ਭਰੀ ਸਭਾ 'ਚ ਲੋਕਾਂ ਦੀ ਹਾਜ਼ਰੀ ਵਿੱਚ ਮੈਨੂੰ, ਇੱਕ ਚੁਣੀ ਹੋਈ ਪੰਚਾਇਤ ਨੂੰ ਇਹ ਕਹਿਣਾ ਵੀ ਮਾਰ ਮਾਰ ਥੱਪੜ ਤੈਨੂੰ ਜਿੰਨਾ ਚਿਰ ਅੰਦਰ ਨਹੀਂ ਕਰਾਇਆ, ਜਾਂ ਥੱਪੜਾਂ ਦੀ ਗੱਲ ਕਰਨੀ, ਥੱਪੜ ਮਾਰਨ ਦੇ ਗੱਲ ਕਰਨੇ, ਇਹ ਕਿੱਥੋਂ ਤੱਕ ਜਾਇਜ਼ ਆ?
ਲੋਕਾਂ ਦੀ ਹਾਜ਼ਰੀ 'ਚ ਮੀਡੀਆ ਦੇ ਸਾਹਮਣੇ ਇਹ ਗੱਲਾਂ ਕਹੀਆਂ ਗਈਆਂ, ਜਿੱਥੇ ਤਹਿਸੀਲਦਾਰ ਸਾਹਿਬ, ਵੱਡੇ ਵੱਡੇ ਸੀਨੀਅਰ ਪੁਲਿਸ ਅਧਿਕਾਰੀ ਖੜੇ ਸੀ। ਮੈਂ ਗੱਲ ਕਰਦਾ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਗੱਲ ਕਰਦੇ ਆ ਇਹ, ਇਹ ਗੱਲ ਕਰਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ। ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਲੇ ਬੰਦੇ ਆ। ਦੇਖੋ, ਪਹਿਲਾਂ ਤੋਂ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਇੱਥੇ ਤਸਵੀਰ ਲੱਗੀ ਆ ਕਿ ਨਹੀਂ, ਭਗਤ ਸਿੰਘ ਦੀ ਲੱਗੀ ਆ ਕਿ ਨਹੀਂ? ਸੋ ਕਹਿਣੀ ਤੇ ਕਰਨੀ 'ਚ ਕਿੰਨਾ ਅੱਜ ਅੰਤਰ ਆ ਗਿਆ। ਮੈਂ ਸਿੱਧਾ ਤੇ ਸਿੱਧਾ ਭਗਵੰਤ ਮਾਨ ਮੁੱਖ ਮੰਤਰੀ ਕੋਲੇ ਇਹ ਅਪੀਲ ਕਰਦਾ ਵੀ ਤੁਹਾਡਾ ਚੁਣਿਆ ਹੋਇਆ MLA elected panchayat ਨੂੰ ਭਰੇ ਹੋਏ ਲੋਕਾਂ ਦੇ ਇਕੱਠ ਵਿੱਚ, ਪੁਲਿਸ ਬਲ ਦੇ ਇਕੱਠ ਵਿੱਚ ਇਹ ਗੱਲ, ਇਹ ਧਮਕੀਆਂ ਦੇ ਰਿਹਾ ਵੀ ਮੈਂ ਤੇਰੇ ਮਾਰ-ਮਾਰ ਥੱਪੜ ਅੰਦਰ ਕਰਵਾ ਦੂੰਗਾ। ਕੀ ਤੁਸੀਂ ਹਿੰਮਤ ਕਰੋਗੇ ਆਪਣੇ MLA ਦੇ ਖਿਲਾਫ ਕਾਰਵਾਈ ਕਰਨ ਦੀ? ਜੇ ਲੋਕ ਰਾਜ ਹਰ ਇੱਕ ਨੂੰ ਸੰਵਿਧਾਨ ਨੇ ਬਰਾਬਰ ਦਾ ਅਧਿਕਾਰ ਦਿੱਤਾ, ਕੀ ਸਾਡੇ ਅਧਿਕਾਰਾਂ ਦੀ ਰੱਖਿਆ ਕਰੋਗੇ? ਉਸ ਨੂੰ ਤੁਸੀਂ ਵਿਧਾਨ ਸਭਾ ਸਪੀਕਰ ਤੋਂ ਵੀ ਮੰਗ ਕਰਦਾ ਵੀ ਉਸ ਨੂੰ ਉਸ ਦੀ MLA-ਸ਼ਿਪ ਤੋਂ ਡਿਸਮਿਸ ਕੀਤਾ ਜਾਊਗਾ। ਪਰ ਇਹ ਸਭਾ 'ਚ ਸਾਨੂੰ ਧਮਕੀਆਂ ਦੇ ਰਿਹਾ। ਸੋ ਇਹ ਧਮਕੀ ਛੋਟੀ ਮੋਟੀ ਧਮਕੀ ਨਹੀਂ ਦੋਸਤੋ, ਤੁਹਾਨੂੰ ਜਿਵੇਂ ਪਤਾ ਹੀ ਹੈ, ਜਾਨ ਦੇ ਤਾਂ ਪਹਿਲਾਂ ਖਤਰੇ ਨੇ। ਇਹ ਪੁਲਿਸ ਦੀ ਰਿਪੋਰਟ ਅਨੁਸਾਰ ਮੈਂ ਗੱਲ ਕਹਿ ਰਿਹਾ ਵੀ ਜਾਨ ਨੂੰ ਮੇਰੀ ਨੂੰ ਖਤਰਾ। ਉਸ ਤੋਂ ਬਾਅਦ ਆਮ ਆਦਮੀ ਦਾ ਇੱਕ MLA ਆ ਕੇ ਲੋਕਾਂ ਦੇ ਮੂਹਰੇ ਇਹ ਭੱਦੀ ਸ਼ਬਦਾਵਲੀ ਵਰਤੇ ਵੀ ਮਾਰ-ਮਾਰ ਥੱਪੜ ਤੈਨੂੰ ਮੈਂ ਅੰਦਰ ਕਰਾ ਦੂੰ। ਕਾਰਨ ਕੀ ਸੀ? ਕਾਰਨ ਸੀ ਇੱਕ ਪ੍ਰੋਟੈਸਟ, ਇੱਕ ਧਰਨਾ ਲੱਗਿਆ ਸੀ। ਕੀ ਅੱਜ ਤੁਹਾਨੂੰ ਧਰਨੇ ਕੌੜੇ ਲੱਗਣ ਲੱਗ ਗਏ? ਜਦੋਂ ਅਸੀਂ ਦੂਜੀਆਂ ਵਿਰੋਧੀ ਸਰਕਾਰਾਂ ਦੇ ਖਿਲਾਫ, ਕਾਂਗਰਸ ਦੇ ਖਿਲਾਫ, ਅਕਾਲੀ ਦਲਾਂ ਦੇ ਖਿਲਾਫ ਧਰਨੇ ਲਾਉਂਦੇ ਸੀ, ਉਦੋਂ ਅਸੀਂ ਤੁਹਾਨੂੰ ਮਿੱਠੇ ਬੇਰ ਲੱਗਦੇ ਸੀ। ਅੱਜ ਜਦੋਂ ਆਪਦੀ ਗੱਲ ਆਈ, ਅੱਜ ਇਹੀ ਲੋਕ ਕੌੜੀ ਜ਼ਹਿਰ ਹੋ ਗਏ। ਸੋ ਇਹ ਵੱਡੀ ਗੱਲ ਆ, ਲੋਕਤੰਤਰ ਤੇ ਪੰਚਾਇਤੀ ਰਾਜ ਤੇ ਵੱਡਾ ਹਮਲਾ ਇਹਨਾਂ ਬੰਨਿਓ, ਇਹ ਸਾਰੀਆਂ ਸ਼ਕਤੀਆਂ ਖਤਮ ਕਰਕੇ। ਸੋ ਮੈਂ ਅੱਜ ਇਹ ਵੀ ਦਾਅਵੇ ਨਾਲ ਕਹਿਣਾ ਵੀ ਇਹ Labh Singh Ugoke ਵੱਲੋਂ ਮੇਰਾ ਆਰੋਪ ਆ ਵੀ ਪੂਰੇ ਬਲਾਕ ਭਦੌੜ ਵਿੱਚ ਅਨਲੀਗਲ ਕੰਮ ਸ਼ੁਰੂ ਕੀਤੇ ਗਏ ਨੇ। ਸੋ ਸਾਰੀ ਰਿਪੋਰਟ ਆ ਪ੍ਰਸ਼ਾਸਨ ਕੋਲੇ, ਵੱਡੇ ਵੱਡੇ ਅਨਲੀਗਲ ਕੰਮ ਚਲਾ ਰਿਹਾ। ਜਿਹੜਾ ਕੁਝ ਸਮਾਂ ਪਹਿਲਾਂ ਇਹ ਲਾਭਾ ਹੁੰਦਾ ਸੀ, ਉਹ ਜਿਵੇਂ ਕਹਿੰਦੇ ਆ ਨਾ, ਮਾਇਆ ਤੇਰੇ ਤੀਨ ਨਾਮ, ਪਰਸ਼ੂ ਪਰਸਾ ਪਰਸ਼ਰਾਮ। ਸੋ ਅੱਜ ਅਸੀਂ ਇਹ ਲਾਭ ਸਿੰਘ ਉਗੋਕੇ ਬਣਾਤਾ। ਸੋ ਕਿਸ ਤਰ੍ਹਾਂ ਹੰਕਾਰ ਨਾਲ ਇਹ ਪੇਸ਼ ਆਇਆ ਭਰੀ ਸਭਾ 'ਚ, ਅੱਜ ਸਾਰੇ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਦੇਖਿਆ ਤੇ ਵੱਡੇ ਪੱਧਰ ਤੇ ਇਸ ਦਾ ਘਿਰਾਓ ਕੀਤਾ ਤੇ ਪੁਲਿਸ ਬਲ ਦੇ ਜ਼ੋਰ ਤੇ ਉੱਥੋਂ ਭੱਜਣ 'ਚ ਕਾਮਯਾਬ ਹੋ ਗਿਆ। ਸੋ ਅਸੀਂ ਸ਼ਾਂਤਮਈ ਜਿਹੜੇ ਲੋਕ ਸੀ ਉਸ ਨੂੰ ਕਿਸ ਤਰ੍ਹਾਂ ਪ੍ਰਵੋਕ ਕਰ ਰਹੇ ਨੇ ਅੱਜ ਆ ਕੇ। ਇਹ ਉਹੀ ਲੋਕ ਨੇ ਜਿਹੜੇ ਲੋਕ ਪਹਿਲਾਂ ਦੂਜਿਆਂ ਦੇ ਖਿਲਾਫ ਧਰਨਾ ਲਾਉਂਦੇ ਸੀ। ਸੋ ਅੱਜ ਕੀ ਹੋ ਗਿਆ? ਸੋ ਮੈਂ ਤੁਹਾਡੇ ਮੂਹਰੇ ਬੇਨਤੀ ਕਰਦਾ ਵੀ ਦੇਖੋ, ਪੰਚਾਇਤਾਂ ਦੇ ਕੰਮ ਕਰਨੇ ਕਿਤੇ ਖਾਲਾ ਜੀ ਦਾ ਵਾੜਾ ਨਹੀਂ, ਉਸ ਤੋਂ ਬਾਅਦ ਸਹਿਣੇ ਵਰਗੀ ਪੰਚਾਇਤ ਦੇ। ਸੋ ਪਹਿਲਾਂ ਹਮੇਸ਼ਾ ਇਹ ਕਾਰਨ ਕੀ ਸੀ ਵੀ ਮੈਂ ਤੁਹਾਨੂੰ ਆ ਕੇ ਲਾਈਵ ਹੋ ਕੇ ਪਿੰਡ ਦੀ ਗੱਲ ਦੱਸਦਾ, ਤੁਹਾਨੂੰ ਸਾਰੀ ਜਾਣਕਾਰੀ ਦਿੰਦਾ ਪਿੰਡ ਦੀ। ਇਹ ਇਹੀ ਕਾਰਨ ਸੀਗਾ ਜਿਹੜਾ ਮੈਨੂੰ ਲੋਕਾਂ ਦਾ ਸ਼ੈਲਟਰ, ਲੋਕ ਸੁਰੱਖਿਆ ਚਾਹੀਦੀ ਆ। ਅੱਜ ਦੇਖ ਲਓ, ਇਹਨਾਂ ਨੇ ਵੱਖ-ਵੱਖ ਟੀਮਾਂ ਬਣਾਈਆਂ, ਔਰਤ ਵਾਹਿਨੀ, ਮਾਈ ਭਾਗੋ, ਅਜੇ ਔਰਤਾਂ ਨੇ ਉਸ ਦਾ ਘਿਰਾਓ ਕਰਕੇ ਵੱਡੇ ਪੱਧਰ ਤੇ ਉੱਥੋਂ ਉਹਨੂੰ ਨੱਸਣ ਲਈ ਮਜਬੂਰ ਕਰ ਦਿੱਤਾ। ਸੋ ਦੋਸਤੋ, ਕੁੱਲ ਮਿਲਾ ਕੇ ਮੈਂ ਗੱਲ ਕਹਿ ਚੁੱਕਿਆ ਵੀ ਪੰਚਾਇਤਾਂ 'ਚ ਮੈਨੂੰ ਇਹ ਗੱਲਾਂ ਦੇ ਬਿਲਕੁਲ ਭਲੀ ਭਾਂਤੀ ਮੈਂ ਇਹਨਾਂ ਤੋਂ ਜਾਣੂ ਸੀਗਾ ਵੀ ਜੇ ਮੈਂ ਲੋਕਾਂ ਨਾਲ ਖੜਿਆ, ਲੋਕ ਸੰਘਰਸ਼ ਨੂੰ ਲੈ ਕੇ ਅੱਗੇ ਚੱਲਿਆ, ਲੋਕਾਂ ਦੀ ਗੱਲ ਕੀਤੀ, ਤਾਂ ਮੇਰੇ ਤੇ ਵੱਡੇ ਵੱਡੇ ਹਮਲੇ ਹੋਣਗੇ, ਮੇਰੇ ਪਰ ਕਤਰੇ ਜਾਣਗੇ, ਮੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦਬਾਇਆ ਜਾਊਗਾ। ਸੋ ਇਹ ਅੱਜ ਸਾਬਤ ਹੋ ਰਿਹਾ ਵੀ ਇੱਕ MLA ਦਾ ਇਹ ਕਹਿਣਾ ਵੀ ਮਾਰ ਮਾਰ ਚਪੇੜਾਂ ਤੇਰੇ ਅੰਦਰ ਕਰਵਾਵਾਂਗੇ। ਕੀ ਜਦੋਂ ਫੋਨ ਦੀ ਦੁਕਾਨ ਚਲਾਉਂਦਾ ਸੀ, ਮੋਬਾਈਲ ਫੋਨ ਦੀ ਦੁਕਾਨ ਚਲਾਉਂਦਾ ਸੀ, ਕਿਸੇ ਨੂੰ ਕਹਿ ਸਕਦਾ ਸੀ? ਸੋ ਅੱਜ ਉਹਨੂੰ ਮੇਰਾ ਚੈਲੰਜ ਹੈ, Labh Singh Ugoke ਮੇਰਾ ਚੈਲੰਜ ਮੰਨੇ। ਇੱਕ ਸਰਪੰਚ ਦਾ ਛੋਟੀ ਚੀਜ਼ ਨਹੀਂ ਹੁੰਦਾ ਸਰਪੰਚ, ਲੋਕਾਂ ਨੇ ਉਸ ਨੂੰ ਇੱਥੇ ਬਿਠਾਇਆ ਹੁੰਦਾ ਵੀ ਇੱਕ ਮੇਰਾ ਚੈਲੰਜ ਕਬੂਲ ਕਰੇ। ਤੂੰ ਭਰੀ ਸਭਾ 'ਚ ਪੁਲਿਸ ਬਲ ਦੇ ਜ਼ੋਰ 'ਚ ਮੇਰੇ ਥੱਪੜ ਮਾਰਨ ਦੀ ਗੱਲ ਕਹੀ। ਜੇ ਤੂੰ ਕਿਸੇ ਅਸਲ ਦਾ ਹੈਗਾ, ਜੇ ਤੂੰ ਕਿਸੇ ਜੜੀ ਦਾ ਹੈਗਾ, ਤਾਂ ਸਾਰੇ ਆਮ ਆਦਮੀ ਦਾ ਇਕੱਠ ਕਰ ਲਈਂ ਤੇ ਮੈਂ ਪਿੰਡ ਦਾ ਵੀ ਸੱਦੂੰ। ਮੈਂ ਕੱਲੇ ਨਾਲ ਕੱਲਾ ਟੱਕਰੀਂ, ਚਾਹੇ ਮੇਰੇ ਥਪੇੜੇ ਮਾਰ ਲਈਂ, ਚਾਹੇ ਕੁਛ ਕਰ ਲਈਂ। ਫਿਰ ਜੇ ਤੂੰ ਤਕੜਾ ਹੋਇਆ, ਤੂੰ ਮਾਰ ਲਈਂ ਇੱਕ ਸਰਪੰਚ ਦੇ, ਜੇ ਮੈਂ ਤਕੜਾ ਹੋਇਆ, ਮੈਂ ਦਿਖਾ ਦੂੰ ਇੱਕ MLA ਨੂੰ ਤਾਰੇ। ਪਰ ਜੋ ਅੱਜ ਤੈਂ ਕੀਤਾ, ਇਹ ਲੋਕ ਰਾਜ ਦਾ ਘਾਣ ਹੈ। ਮੈਂ ਸਰਦਾਰ, ਮੈਨੂੰ ਕਿਸੇ ਪਾਰਟੀ ਤੋਂ ਕੋਈ ਉਮੀਦ ਨਹੀਂ। ਇਹ ਗੂੰਗੇ ਬੋਲੇ ਲੋਕ ਜਿਹੜੇ ਮੂਹਰੇ ਲੱਗੇ ਵੇ, ਉਹਨਾਂ ਤੋਂ ਕੋਈ ਉਮੀਦ ਨਹੀਂ ਵੀ ਉਹ ਸਾਡੇ ਪਿੰਡ ਦੀ ਇਹ ਗੱਲ ਰੱਖਣਗੇ। ਛੋਟੀ ਗੱਲ ਹੈ ਇਹ, ਇੱਕ ਸਰਪੰਚ ਨੂੰ ਭਰੀ ਸਭਾ 'ਚ ਕਹਿਣਾ ਤੇਰੇ ਥੱਪੜ ਮਾਰ ਕੇ, ਮੀਡੀਆ ਕੋਲੇ ਰਿਕਾਰਡਿੰਗਾਂ ਇਹ ਚੱਲਣਗੀਆਂ, ਅੱਜ ਦੇਖਿਓ ਤੁਸੀਂ ਇਹ ਗੱਲਾਂ ਅੱਜ ਕਿੱਥੇ ਲੈ ਕੇ ਜਾ ਰਹੀਆਂ ਸਾਡੇ ਸਮਾਜ ਨੂੰ। ਸੋ ਇਹ ਦੇਖਣ ਦੀ ਲੋੜ ਹੈ ਦੋਸਤੋ। ਮੈਂ ਇਹ ਗੱਲ ਕਹਿਣਾ ਵੀ ਲਾਭ ਸਿੰਘ, ਤੈਂ ਇਹ ਬੜੀ ਵੱਡੀ ਗਲਤੀ ਕੀਤੀ ਹੈ। ਜੋ ਪੰਚਾਇਤਾਂ ਨੂੰ ਤੂੰ ਟਿੱਚ ਸਮਝਦਾ ਨਾ, ਮੈਨੂੰ ਪਹਿਲਾਂ ਵੀ ਪਤਾ, ਜਦੋਂ ਤੂੰ ਜਿੱਤਿਆ ਸੀ, ਤੇਰਾ ਅਸੀਂ ਸਵਾਗਤ ਕੀਤਾ ਸੀ, ਪੋਸਟਾਂ ਪਾਈਆਂ ਸੀ, ਤੈਨੂੰ ਫੋਨ ਵੀ ਇੰਨੇ ਵਾਰ ਕੀਤੇ ਵੀ ਤੁਹਾਨੂੰ ਲੋਕਾਂ ਨੇ ਮਾਨ ਬਖਸ਼ਿਆ ਤੇ ਸਾਡਾ ਤੁਹਾਨੂੰ ਮਾਨ ਬਖਸ਼ਣਾ ਜ਼ਿੰਮੇਵਾਰੀ ਬਣਦਾ। ਜੇ ਨਹੀਂ ਫੋਨ ਕੀਤੇ ਤਾਂ ਦੱਸੋ, ਪਿੰਡ ਦੇ ਕੰਮ ਚ ਲਾ ਜਾਓ। ਤੁਸੀਂ ਉਹ ਬੰਦਿਆਂ ਨੂੰ ਅੱਜ ਐ ਧਮਕਾ ਰਹੇ ਹੋ। ਸੋ ਇਹ ਤੁਹਾਡੀਆਂ ਧਮਕੀਆਂ ਤੋਂ ਅਸੀਂ ਡਰਨ ਡੁਰਨ ਵਾਲੇ ਬੰਦੇ ਨਹੀਂ। ਅਸੀਂ ਵੱਡੇ ਵੱਡੇ ਸੰਘਰਸ਼ਾਂ 'ਚ ਗਏ ਆ, ਲੋਕ ਦੇਖਿਆ ਕਿਵੇਂ ਸੰਘਰਸ਼ ਕਰਦੇ।